ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੀ ਨਿਊ ਵੀਡੀਓ ਵਿੱਚ ਤੇ ਸਾਡੇ ਪਿੰਡ ਮੇਲਾ ਅੱਜ ਪੀਰਾਂ ਦੀ ਜਗ੍ਹਾ ਤੇ, ਪੀਰ ਬਾਬਾ ਸ਼ਾਹੂ ਸ਼ਾਹ ਜੀ। ਤੇ ਅੱਜ ਨਕਲਾਂ ਵੀ ਹੋਣੀਆਂ ਇੱਥੇ ਤੇ ਕਵਾਲੀਆਂ ਵੀ ਆ ਤੇ ਚਾਹ ਪਕੌੜੇ ਦਾ ਲੰਗਰ ਵੀ ਹੋਣਾ ਤੇ ਰੋਟੀ ਦਾ ਲੰਗਰ ਵੀ ਹੋਣਾ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਾ ਕੇ ਤੇ ਵੀਡੀਓ ਫੁੱਲ ਦੇਖੋ ਤੇ ਸਬਸਕ੍ਰਾਈਬ।
ਤੰਦਰੁਸਤੀ ਬਖਸ਼ੇ। ਹਜ਼ੂਰ ਦੀ ਸੰਗਤ, ਬਾਬਾ ਜੀ ਦੇ ਦਰਗਾਹ ਵਿੱਚ ਚਾਹ ਪਕੌੜਿਆਂ ਦਾ ਲੰਗਰ ਚੱਲਿਆ। ਸੱਚੀ ਸਰਕਾਰ ਪੀਰ ਬਾਬਾ ਸ਼ਾਹੂ ਸ਼ਾਹ ਸੱਚੀ ਸਰਕਾਰ ਜੀ ਰਹਿਮਤਾਂ ਬਖਸ਼ੇ ਜੀ। ਬੇਸਹਾਰਿਆਂ ਦਾ ਦਸਤਗੀਰ ਵੀ ਹੈ, ਬੇਸਹਾਰਿਆਂ ਦਾ ਦਸਤਗੀਰ ਵੀ ਹੈ। ਕਬਰਾਂ ਪੱਕੀਆਂ ਤੇ ਮੁਰਦਿਆਂ ਨੂੰ ਖੁਸ਼ਹਾਲ ਕਰੇ ਵੇ, ਤੇਰੇ ਰਾਜੇ ਮੈਂ ਨਿਆਜ਼ਾਂ ਲੈ ਕੇ ਆਵਾਂ,
ਰੋਜ਼ੇ ਦੇ ਵਿੱਚ ਰਹਿਣ ਵਾਲਿਆ। ਤੇਰੇ ਰੋਜ਼ੇ ਮੈਂ ਨਿਆਜ਼ਾਂ ਲੈ ਕੇ ਆਵਾਂ, ਰੋਜ਼ੇ ਦੇ ਵਿੱਚ ਰਹਿਣ ਵਾਲਿਆ।
ਤੇਰੇ ਰਾਜੇ ਮੈਂ
ਦੇ ਵਿੱਚ ਰਹਿਣ ਵਾਲਿਆ।
ਮੇਰਾ ਪੀਰ ਤੇ ਵੰਡਦਾ ਹਰ ਵੇਲੇ।
ਮੇਰਾ ਪੀਰ ਤਾਂ ਵੰਡਦਾ ਹਰ ਵੇਲੇ।
ਸ਼ਾਹੂ ਸ਼ਾਹ ਸਰਕਾਰ ਜੀ, ਮੇਰੇ ਦਾਤਾ, ਮੇਰੇ ਮੌਲਾ, ਮੇਰਾ ਪੀਰ ਤੇ ਵੰਡਦਾ ਹਰ ਵੇਲੇ।
ਮੇਰਾ ਪੀਰ ਤੇ ਵੰਡਦਾ ਹਰ ਵੇਲੇ।
ਲਾਲਾਂ ਵਾਲਾ ਤੇ ਵੰਡਦਾ ਹਰ ਵੇਲੇ। ਲਾਲਾਂ ਵੰਡਦਾ ਹਰ ਵੇਲੇ। ਤੈਨੂੰ ਮੰਗਣਾ ਨਾ ਆਵੇ ਤੇ ਮੈਂ ਕੀ ਕਰਾਂ, ਤੈਨੂੰ ਮੰਗਣਾ ਨਾ ਆਵੇ ਤੇ ਮੈਂ ਕੀ ਕਰਾਂ। ਘਰ ਛੱਡ ਕੇ ਸੋਹਣੇ ਦਾਤਾ ਦਾ,
ਘਰ ਛੱਡ ਕੇ ਸੋਹਣੇ
ਤੇਰੇ ਰਾਜੇ ਤੇ ਨਿਆਜ਼ਾਂ ਲੈ ਕੇ ਆਵਾਂ, ਰੋਜ਼ੇ ਦੇ ਵਿੱਚ ਰਹਿ।
ਉਸ ਧਰਤੀ ਨੂੰ ਲੱਗ ਮੇਰੇ ਭਾ, ਉਸ ਧਰਤੀ ਨੂੰ ਲੱਗ ਮੇਰੇ ਭਾ, ਪੀਰਾਂ ਨੇ ਜਿੱਥੇ ਡੇਰਾ ਲਾ ਲਿਆ।
ਤੇਰੇ ਰਾਜੇ ਮੈਂ ਨਿਆਜ਼ਾਂ ਲੈ ਕੇ ਆਵਾਂ, ਰੋਜ਼ੇ ਦੇ ਵਿੱਚ ਰਹਿਣ ਵਾਲਿਆ।
ਤੇਰੇ ਰੋਜ਼ੇ ਮੈਂ ਨਿਆਜ਼ਾਂ ਲੈ ਕੇ
ਆਵਾਂ, ਰੋਜ਼ੇ ਦੇ ਵਿੱਚ ਰਹਿਣ ਵਾਲਿਆ। ਓ ਮੈਨੂੰ ਕੀ ਤੋਂ ਕੀ ਬਣਾ
ਛੱਡਿਆ।
ਕੀ ਸਿਫਤ ਕਰਾਂ ਸੋਹਣੇ ਦੀ, ਮੈਨੂੰ ਕੀ ਤੋਂ ਕੀ ਬਣਾ ਛੱਡਿਆ।
ਰੰਗ ਲੈ ਕੇ ਸਾਰੇ ਗੈਰਾਂ ਦੇ। ਬੱਲੇ ਬੱਲੇ।
ਅਸੀਂ ਦਾਤੇ ਦੇ ਨਾਂ ਤੇ, ਮਸਤ ਦੇ ਨਾਂ ਤੇ, ਫਕਰ ਫਕੀਰਾਂ ਦੇ ਨਾਂ ਤੇ ਮੁਸਬੀਅਤ ਮੈਂ ਆ। ਗੌਸ ਪਾਕ ਮੀਰ ਯਾਰ ਮੇਰੇ ਸਰਕਾਰ ਦੇ ਨਾਂ ਤੇ, ਦਾਤੇ ਦੇ ਨਾਂ ਤੇ, ਮਸਤ ਦੇ ਨਾਂ ਤੇ, ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਨਾਂ ਤੇ ਮੁਸਬੀਅਤ ਮੈਂ ਆ। ਸਾਡੀ ਮਰਜ਼ੀ ਦਾ ਮਾਣ ਕੀਤਾ ਗਿਆ, ਤੇ ਸ਼ੁਕਰੀਆ ਜੀ, ਮਿਹਰਬਾਨੀ।
ਲਓ
ਹਾਂ, ਲਓ ਜੀ, ਸੋ शाही जिलानी कॉलेज खैर मांगती हूँ। ਲਓ ਜੀ।
ਹਲੋ, ਇਸੇ ਤਰ੍ਹਾਂ ਪਿਆਰ ਦੇ ਨਾਲ ਕਿ ਪੀਰ ਮੇਰਾ
ਛੋਟੇ ਬੱਚਿਆਂ ਨੂੰ ਸਰਕਾਰਾਂ ਦੀ ਮਹਿਫਿਲ ਕਵਾਲੀ ਮਾਣ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਹਜ਼ਰਤ ਬਾਬਾ ਬੁੱਲ੍ਹੇ ਸ਼ਾਹ ਦਾ ਕਲਾਮ ਨਕਲਾਂ ਕਿ ਨੱਕ ਵਿੱਚ ਬੁੱਲ੍ਹੇ ਨੱਥਨੀ ਪਾਈ ਤੇ ਕੰਨੀਂ ਪਾਈਆਂ ਡੰਡੀਆਂ, ਸੋਹਣਾ ਯਾਰ ਮਨਾਉਣ ਦੀ ਖਾਤਰ ਜੱਗ 'ਚ ਕਰਾਈਆਂ ਭੰਡੀਆਂ। ਜਿਸ ਤਰ੍ਹਾਂ ਬਾਬਾ ਬੁੱਲ੍ਹੇ ਸ਼ਾਹ ਨੇ ਆਪਣਾ ਪੀਰ, ਆਪਣਾ ਗੁਰੂ ਸ਼ਾਹ ਇਨਾਇਤ ਮਨਾਇਆ, ਉਸੇ ਤਰ੍ਹਾਂ ਅੱਜ ਸਾਡੇ ਡਾਂਸਰ ਕਲਾਕਾਰ ਹਾਜ਼ਰੀਆਂ ਲੈ ਕੇ ਆ ਰਹੇ ਨੇ। ਚੰਨਾ ਨਕਾਲ ਪਾਰਟੀ, ਅਗਲੀ ਕਾਰਵਾਈ ਚੰਨਾ।
ਹਾਂ। ਲਓ ਜੀ, ਇੱਥੇ ਤੱਕ ਸੀ ਸਾਡੀ ਕਵਾਲੀ ਦੀ ਹਾਜ਼ਰੀ। ਹੁਣ ਜੀ ਹਾਜ਼ਰੀ ਦਾਤਾ ਦੇ ਦਰਬਾਰ ਤੇ ਸਾਰਿਆਂ ਲੱਗਣੀ ਜੀ, ਤੁਹਾਡੀ ਵੀ, ਸਾਡੀ ਵੀ, ਡਾਂਸ ਕਲਾਕਾਰਾਂ ਦੀ ਤੇ ਸਾਜ਼ੀਆਂ ਦੀ ਵੀ। ਲਓ ਜੀ, ਇਸੇ ਨਾਲ ਸਾਡੀ ਡਾਂਸ ਕਲਾਕਾਰਾਂ ਦੀ ਹਾਜ਼ਰੀ ਆ ਜੀ। ਹੈਲੋ, ਮੈਡਮ ਅਲੀਸ਼ਾ ਜੀ। ਹਾਂ, 1, 2, 3। ਦੱਬ ਦੇ ਕਿੱਲੀ, ਭਜਾ ਦੇ ਦਿੱਲੀ। ਓਏ ਹੋਏ, ਤਾੜੀਆਂ ਵਾਲੇ ਕਿਆ ਹੈ ਖਿਆਲ ਆ ਜੀ। ਸੋ ਅਗਲੀ ਹਾਜ਼ਰੀ ਮੈਡਮ ਰੂਹੀ ਜੀ, ਆ ਜਾਓ ਮਹਾਰਾਜ, ਹਿੱਲੋ ਜਰਾ। ਓਏ ਹੋਏ ਹੋਏ। ਚੱਕ ਦੇ ਫੱਟਾ। ਲਓ ਜੀ, ਅਗਲੀ ਹਾਜ਼ਰੀ ਸਾਡੇ ਮੈਡਮ ਸਪਨਾ ਜੀ, ਬਲਾਚੌਰ ਤੋਂ। ਦੱਬ ਦੇ ਕਿੱਲੀ, ਭਜਾ ਦੇ ਦਿੱਲੀ।
ਹਾਂ, ਸਜ ਗਈਆਂ ਨੀ ਮੈਂ ਸਜ ਗਈਆਂ,
ਸਜ ਗਈਆਂ ਨੀ ਮੈਂ ਸਜ ਗਈਆਂ।
ਇਸ਼ਕ ਖ਼ਵਾਜਾ ਵਿੱਚ ਨੱਚ ਪਈਆਂ,
ਇਸ਼ਕ ਖ਼ਵਾਜਾ ਵਿੱਚ ਨੱਚ ਗਈਆਂ।
ਹਾਂ, ਇਸ਼ਕ
ਖ਼ਵਾਜਾ ਵਿੱਚ ਨੱਚ ਪਈਆਂ।
ਰੰਗ ਰੁਸਵਾ ਯਾਰ ਦੀ ਮੱਲੀ ਯਾਰਾਂ ਦੀ ਓੜ੍ਹਨੀ ਚੁਨਰੀਆ, ਖ਼ਵਾਜਾ ਤੇਰੇ ਨਾਮ, ਹਾਂ, ਹਾਂ, ਓੜ੍ਹਨੀ ਚੁਨਰੀਆ, ਖ਼ਵਾਜਾ ਤੇਰੇ ਨਾਮ ਦੀ।
ਓਏ ਹੋਏ। ਜ਼ੋਰਦਾਰ ਤਾੜੀਆਂ ਜੀ।
ਆ, ਏ, ਆ।
ਇਹਦਾ ਵੀ।
ਹਾਂ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਨਾਂ ਚ ਪਾ ਤੇਰੇ ਪੈਰ ਬਾਂਕੀਏ। ਓਏ, ਕੰਨਾਂ ਚ ਪਾ ਜਾਂਦੀ ਏ ਮੁਟਿਆਰੇ ਨੀ, ਕੰਨਾਂ ਚ ਪਾ ਤੇਰੇ ਪੈਰ ਬਾਂਕੀਏ, ਨਾਰੇ ਨੀ। ਭਰ ਗਿਆ ਮੇਲਾ, ਹਮੇਲਾ ਭਰ ਗਿਆ ਮੇਲਾ, ਹਮੇਲਾ ਭਰ ਗਿਆ ਮੇਲਾ, ਹਮੇਲਾ ਭਰ ਗਿਆ ਮੇਲਾ।
ਜ਼ੋਰਦਾਰ ਤਾੜੀਆਂ ਜੀ। ਲਓ ਜੀ, ਦਾਤਾ ਜੀ ਦਾ ਸਿਹਰਾ, ਉਸ ਤੋਂ ਬਾਅਦ ਐਸੇ ਤਰ੍ਹਾਂ ਨਕਲਾਂ ਦਾ ਪ੍ਰੋਗਰਾਮ ਚੱਲਦੇ ਰਹੂਗੀ ਜੀ। ਬਾਬਾ ਜੀ ਦਾ ਸਿਹਰਾ। ਲਓ ਜੀ, ਸਰਵਣ ਕਰੋ ਜੀ ਬਾਬਾ ਜੀ ਦਾ ਸਿਹਰਾ। ਲਓ ਜੀ ਮਾਸਟਰ ਜੀ।
ਦੂਲ੍ਹਾ ਉਤਰਿਆ ਬਾਗ ਮੇਂ, ਨੀ ਮੈਂ ਕਿਸ ਵਿਧ ਵੇਖਣ ਜਾਵਾਂ।
ਦੂਲ੍ਹਾ ਉਤਰਿਆ ਬਾਗ ਮੇਂ, ਮੈਂ ਕਿਸ ਵੱਲ ਦੇਖਣ ਜਾਵਾਂ।
ਮੇਰੇ ਹੱਥ ਫੁੱਲਾਂ ਦੀ ਟੋਕਰੀ ਨੀ ਸਈਓ, ਮੈਂ ਕਿਤੇ ਮਾਲਣ ਬਣ ਬਣ ਜਾਵਾਂ।
ਮੇਰੇ ਹੱਥ ਫੁੱਲਾਂ ਦੀ ਟੋਕਰੀ ਨੀ ਸਈਓ, ਨੀ ਮੈਂ ਮਾਲਣ ਬਣ ਬਣ ਜਾਵਾਂ।
ਲਿਆ ਮੋਰੀ ਮਾਲਣ, ਮੇਰੇ ਦੁਲਹਾ ਕਾ ਬਣਾ ਕੇ ਸੇਹਰਾ, ਮੋਤੀਆਂ ਹਾਰ ਚਮੇਲੀ ਕਾ ਮਾਲਣ ਨੇ ਬਣਾਇਆ ਸੇਹਰਾ। खिल गई मेरे दिल की कली, जब देखा तेरा चेहरा, दौलत लुटा रहा है क्या बेहिसाब सेहरा।
दौलत लुटा रहा है क्या बेहिसाब सेहरा।
ਸੇਹਰਾ ਗੁੰਦ ਕੇ ਲਿਆਈਆਂ ਬਾਬੇ ਲਈ, ਸੇਹਰਾ ਗੁੰਦ ਕੇ ਲਿਆਈਆਂ ਬਾਬੇ ਲਈ, ਸ਼ਬਨਮ ਦੇ ਮੋਤੀ ਜੜ ਜੜ ਕੇ। ਹਾਏ ਬਾਬੇ ਲਈ
ਸ਼ਬਨਮ ਦੇ ਮੋਤੀ ਜੜ ਜੜ ਕੇ।
ਸੇਹਰਾ ਗੁੰਦ ਕੇ ਲਿਆਈਆਂ ਬਾਬੇ ਲਈ।
ਸੇਹਰਾ ਗੁੰਦ ਕੇ ਲਿਆਈਆਂ ਬਾਬੇ ਲਈ।
ਸ਼ਬਨਮ ਦੇ ਮੋਤੀ ਜੜ ਜੜ ਕੇ।
ਸ਼ਬਨਮ ਦੇ ਮੋਤੀ ਜੜ ਜੜ ਕੇ।
ਆਵੋ ਗਾਈਏ ਸੇਹਰਾ ਤੇ ਨਾਲੇ ਨੱਚੀਏ ਕੁੜੇ।
ਆਵੋ ਗਾਈਏ ਸੇਹਰਾ, ਨਾਲੇ ਨੱਚੀਏ ਕੁੜੇ।
ਨੀ ਆਵੋ ਗਾਈਏ ਸੇਹਰਾ, ਨਾਲੇ ਨੱਚੀਏ ਕੁੜੇ।
ਆਵੋ ਗਾਈਏ ਸੇਹਰਾ, ਨਾਲੇ ਨੱਚੀਏ ਕੁੜੇ।
ਅੱਖੀਆਂ ਦੇ ਇਸ਼ਾਰੇ ਕਰ ਕਰ ਕੇ।
ਨਾਲੇ ਨੱਚੀਏ ਕੁੜੇ। ਅੱਖੀਆਂ ਦੇ ਇਸ਼ਾਰੇ ਕਰ ਕਰਕੇ।
ਮਿਹਰ ਪੈ ਦੀ ਮਿਹਰ। ਸੱਚੀ ਸਰਕਾਰ ਬਾਬਾ ਸ਼ਾਹੂ ਸ਼ਾਹ।
ਬਾਬਾ ਜੀ, ਜਿਨ੍ਹਾਂ ਸਰਕਾਰਾਂ ਦਾ ਮੇਲਾ ਕਰਾਇਆ ਜਾ ਰਿਹਾ, ਜਿਨ੍ਹਾਂ ਦੇ ਨਾਂ ਤੇ ਮੁਹਤਰਮਾ ਸਾਡੀ ਮਾੜੀ ਜੀ ਬਾੜੀ ਦੇ ਮਾਣ ਕਰਦੇ ਨੇ। ਸ਼ੁਕਰੀਆ, ਮਿਹਰਬਾਨੀ।
ਆਵੋ ਗਾਈਏ ਸਿਹਰਾ,
ਨਾਲੇ ਨੱਚੀਏ, ਅੱਖੀਆਂ
ਦੇ ਇਸ਼ਾਰੇ ਕਰ ਕਰਕੇ।
ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ।
ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ।
ਅੱਜ ਘੜੀਆਂ ਖੁਸ਼ੀ ਦੀਆਂ ਆਈਆਂ ਨੇ।
ਅੱਜ ਘੜੀਆਂ ਖੁਸ਼ੀ ਦੀਆਂ ਆਈਆਂ ਨੇ।
ਓ ਵੱਜਣ ਬਾਜੇ ਚੱਲਣ। ਓ ਜੀਵੇ ਮੇਰਾ ਪੀਰ ਸੋਹਣਾ,
ਜੀਵੇ ਜੀਵੇ। ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਸ਼ਾਹੂ ਸ਼ਾਹ ਸੋਹਣਾ, ਜੀਵੇ ਜੀਵੇ।
ਜੀਵੇ ਸ਼ਾਹੂ ਸ਼ਾਹ ਸੋਹਣਾ, ਜੀਵੇ ਜੀਵੇ।
ਓ ਜੀਵੇ ਮੇਰਾ ਪੀਰ ਸੋਹਣਾ, ਪਾਣੀ ਛੰਨੇ ਵਿੱਚੋਂ ਤਾਂ ਪੀਤਾ।
ਜੀਵੇ ਮੇਰਾ ਪੀਰ ਸੋਹਣਾ, ਪਾਣੀ ਛੰਨੇ ਵਿੱਚੋਂ ਤਾਂ ਪੀਤਾ।
ਤੇਰੇ ਵਿੱਚ ਰੱਬ ਦੇਖਿਆ, ਤੇ ਤੇਰੇ ਵਿੱਚ ਰੱਬ ਦੇਖਿਆ, ਤੈਨੂੰ ਸਜਦਾ ਮੈਂ ਤਾਂ ਕੀਤਾ।
ਤੇਰੇ ਵਿੱਚੋਂ ਰੱਬ ਦੇਖਿਆ, ਤੈਨੂੰ ਸਜਦਾ ਤਾਂ ਕੀਤਾ। ਤੇਰੇ ਵਿੱਚੋਂ ਰੱਬ ਦੇਖਿਆ, ਤੈਨੂੰ ਸਜਦਾ ਤਾਂ ਕੀਤਾ।
ਹਾਂ, ਤੈਨੂੰ ਸਜਦਾ ਮੈਂ ਤਾਂ ਕੀਤਾ।
ਮੈਂ ਸਜਦਾ ਮੈਂ ਤਾਂ ਕੀਤਾ।
ਹਾਂ, ਤੈਨੂੰ ਸਜਦਾ ਮੈਂ ਤਾਂ ਕੀਤਾ।
ਤੈਨੂੰ ਸਜਦਾ ਮੈਂ ਤਾਂ ਕੀਤਾ।
ਮੈਂ ਤੇਰੇ ਵਿੱਚ ਰੱਬ ਦੇਖਿਆ, ਤੈਨੂੰ ਸਜਦਾ ਮੈਂ ਤਾਂ ਕੀਤਾ।
ਤੇਰੇ ਵਿੱਚੋਂ ਰੱਬ ਦੇਖਿਆ, ਤੈਨੂੰ ਸਜਦਾ ਮੈਂ ਤਾਂ ਕੀਤਾ।
ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ।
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 ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ।
ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ।
ਓ ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ।
ਮੇਰਾ ਪੀਰ ਸੋਹਣਾ, ਸ਼ਾਹ ਜਿਲਾਨੀ ਏ।
ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ। ਹਾਂ। ਨਾਲੇ ਤਾਂ ਸਾਡਾ ਪੀਰ ਲੱਗਦਾ, ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਓ ਜੀਵੇ ਸਾਡਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਸਾਡਾ ਪੀਰ ਸੋਹਣਾ, ਜੀਵੇ ਜੀਵੇ।
ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਓ ਜੀਵੇ ਮੇਰਾ ਪੀਰ ਸੋਹਣਾ, ਦੋ ਹੱਟੀਆਂ ਫਰੂਟ ਦੀਆਂ।
ਮੇਰਾ ਪੀਰ ਸੋਹਣਾ, ਦੋ ਹੱਡੀਆਂ ਫਰੂਟ ਦੀਆਂ।
ਵੇ ਉੱਤੋਂ ਭਾਵੇਂ ਨਾ ਬੋਲੀਏ, ਅੱਖਾਂ ਰੱਖੀਏ ਸਲੂਕ ਦੀਆਂ।
ਓ ਉੱਤੋਂ ਭਾਵੇਂ ਨਾ ਬੋਲੀਏ, ਅੱਖਾਂ ਰੱਖੀਏ ਸਲੂਕ ਦੀਆਂ। ਤੇ ਉੱਤੋਂ ਭਾਵੇਂ ਨਾ ਬੋਲੀਏ, ਅੱਖਾਂ ਰੱਖੀਏ ਸਲੂਕ ਦੀਆਂ।
ਓ ਜੀਵੇ ਦਾਤਾ ਪੀਰ ਸੋਹਣਾ,
ਜੀਵੇ ਦਾਤਾ ਪੀਰ ਸੋਹਣਾ।
ਪਾਣੀ ਛੰਨੇ ਵਿੱਚੋਂ ਤਾਂ ਪੀਤਾ। ਜੀਵੇ
ਦਾਤਾ ਪੀਰ ਸੋਹਣਾ, ਪਾਣੀ ਛੰਨੇ ਵਿੱਚੋਂ ਤਾਂ ਪੀਤਾ।
ਵੇ ਤੇਰੇ ਵਿੱਚ ਰੱਬ ਦੇਖਿਆ, ਓ ਸ਼ਾਹੂ ਸ਼ਾਹ ਚ ਰੱਬ ਦੇਖਿਆ, ਤੈਨੂੰ ਸਜਦਾ ਮੈਂ ਤਾਂ ਕੀਤਾ।
ਸ਼ਾਹੂ ਸ਼ਾਹ ਚ ਰੱਬ ਦਿਸਿਆ, ਤੈਨੂੰ ਸਜਦਾ ਤਾਂ ਕੀਤਾ। ਸ਼ਾਹੂ ਰੱਬ ਦੇਖਿਆ, ਤੈਨੂੰ ਸਜਦਾ ਤਾਂ ਕੀਤਾ।
ਆ ਤੈਨੂੰ ਸਜਦਾ ਮੈਂ ਤਾਂ।
ਮਾਈ ਵਿੱਚੋਂ ਰੱਬ ਦੇਖਿਆ, ਤੈਨੂੰ ਸਜਦਾ ਤਾਂ ਕੀਤਾ। ਫੈਲ ਗਿਆ ਤੇ ਉਹ ਲੈ ਜਾਂਦੀਆਂ।
ਜਾਨਾਂ ਰੱਬ ਨੂੰ ਵੀ ਪਾਣੀਆਂ ਪੈ ਜਾਂਦੀਆਂ।
ਜਾਨਾਂ ਰੱਬ ਨੂੰ ਵੀ ਪਾਣੀਆਂ ਪੈ ਜਾਂਦੀਆਂ।
ਇੱਕ ਵਾਰ ਜ਼ਬਾਨੋਂ ਜੇ ਕਹਿ ਦੇਵੇ, ਓ ਜੀਵੇ ਮੇਰਾ
ਪੀਰ ਸੋਹਣਾ, ਜੀਵੇ ਜੀਵੇ, ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ।
ਜੀਵੇ ਮੇਰਾ ਪੀਰ ਸੋਹਣਾ, ਆਕਾ ਸ਼ਾਹ ਜਿਲਾਨੀ ਏ।
ਨਾਲੇ ਤਾਂ ਸਾਡਾ ਪੀਰ ਲੱਗਦਾ, ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਇਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਸ਼ਾਹੂ ਸ਼ਾਹ ਜੀ ਹੋਏ, ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ। ਓ ਨਸ਼ਾ ਤੇਰੀ ਅੱਖ ਦਾ ਸ਼ਰਾਬ ਨਾਲੋਂ ਚੰਗਾ ਏ।
ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ। ਨਸ਼ਾ ਤੇਰੀ ਅੱਖ ਦਾ ਸ਼ਰਾਬ ਨਾਲੋਂ ਚੰਗਾ ਏ।
ਸ਼ਰਾਬ ਕਿਹੜੀ? ਨਾ ਇਹ ਸੰਤਰੇ ਦੀ, ਨਾ ਇਹ ਮਾਲਟੇ ਦੀ, ਨਾ ਅੰਗੂਰਾਂ ਦੇ ਰਸ ਤੋਂ ਕਢਾਈ ਹੋਈ ਆ। ਓ ਮੇਰੇ ਦਾਤਾ ਨੇ ਆਪ ਤਿਆਰ ਕਰਕੇ ਉੱਤੇ ਮੋਹਰ ਮਦੀਨੇ ਦੀ
ਲਾਈ ਹੋਈ ਆ।
ਇੱਕ ਉੱਤਰ ਜਾਂਦੀ ਆ, ਇੱਕ ਅੱਕ ਧਤੂਰਾ ਤੇ ਸੋਲਾ ਪਾ, ਉੱਤਰ ਜਾਏ ਪ੍ਰਭਾਤ, ਪਰ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਹ ਆਸ਼ਿਕ ਇੱਕ ਗੱਲ ਕਹਿੰਦੇ ਨੇ, ਜਿਹੜੇ ਸਰਕਾਰ ਨੂੰ ਮੰਨਣ ਵਾਲੇ ਨੇ, ਉਹ ਕਹਿੰਦੇ ਵੀ ਸੋਹਣਿਆ, ਤੂੰ ਤਾਂ ਹਰ ਵੇਲੇ ਸਾਡੇ ਮੋਹਰੇ ਹੋਵੇਂ, ਅਸੀਂ ਤੈਨੂੰ ਹਰ ਵੇਲੇ ਤੱਕਦੇ ਰਹੀਏ ਤੇ ਤੇਰੀ ਤਸਵੀਰ ਦਾ ਮੇਰਾ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਹੀਆ ਵੇ, ਤੈਨੂੰ ਸਾਹਮਣੇ
ਬਣਾ ਕੇ
ਤਸਵੀਰ ਬਣਾਵਾਂ,
ਤੈਨੂੰ ਸਾਹਮਣੇ ਬਣਾ ਕੇ ਤਸਵੀਰ ਬਣਾਵਾਂ।
ਓ ਦਿਲ ਕਰਦਾ ਮੇਰਾ
ਤੈਨੂੰ ਵੇਖੀ ਜਾਵਾਂ, ਬਿਠਾ ਕੇ ਤਸਵੀਰ ਬਣਾਵਾਂ, ਦਿਲ ਕਰਦਾ ਮੇਰਾ ਤੈਨੂੰ ਵੇਖੀ ਜਾਵਾਂ।
ਤੈਨੂੰ ਸਾਹਮਣੇ ਓਏ ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ,
ਸੋਹਣਿਆ ਗੁਲਾਬ ਨਾਲੋਂ ਚੰਗਾ ਏ।
ਮੁਖ ਤੇਰਾ ਸੋਹਣਿਆ ਵੇ ਮਾਹੀਆ, ਵੇ ਢੋਲਾ, ਮੇਰੀ ਸਰਕਾਰ ਬਾਬਾ ਸ਼ਾਹੂ ਸ਼ਾਹ ਜੀ।
ਓਏ ਮੁਖ ਤੇਰਾ ਸੋਹਣਿਆ ਨਾਲੋਂ ਚੰਗਾ ਏ।
ਮੁਖ ਤੇਰਾ, ਓ ਨਸ਼ਾ ਤੇਰੀ ਅੱਖ ਦਾ, ਨਸ਼ਾ ਤੇਰੀ ਅੱਖ ਦਾ, ਓ ਸ਼ਰਾਬ ਨਾਲੋਂ ਚੰਗਾ ਏ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ,
ਤੇਰੀ ਅੱਖ ਦਾ, ਨਸ਼ਾ ਤੇਰੀ ਅੱਖ ਦਾ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ।
ਹਾਂਜੀ ਕਰਦਾ ਮੇਰਾ
ਤੈਨੂੰ ਵੇਖੀ ਨੂੰ।
ਕੋਈ ਵੱਖਰਾ ਸ਼ਹਿਰ ਵਸਾ ਲਈਏ,
ਕੋਈ ਵੱਖਰਾ ਸ਼ਹਿਰ ਵਸਾ ਲਈਏ।
ਇੱਕ ਮੈਂ ਹੋਵਾਂ ਇੱਕ ਤੂੰ ਹੋਵੇਂ,
ਮੈਂ ਹੋਵਾਂ ਇੱਕ ਤੂੰ ਹੋਵੇਂ,
ਇੱਕ ਮੈਂ ਹੋਵਾਂ ਇੱਕ ਤੂੰ ਹੋਵੇਂ,
ਮੈਂ ਹੋਵਾਂ ਇੱਕ ਤੂੰ ਹੋਵੇਂ।
ਕੋਈ ਵੱਖਰੀ ਕੁੱਲੀ ਪਾ ਲਈਏ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ, ਤੈਨੂੰ
ਬਣਾ ਕੇ ਤਸਵੀਰ ਬਣਾਵਾਂ।
ਦਿਲ ਕਰਦਾ ਮੇਰਾ
ਤੈਨੂੰ ਵੇਖੀ ਜਾਵਾਂ,
ਦਿਲ ਕਰਦਾ ਮੇਰਾ
ਤੈਨੂੰ ਵੇਖੀ ਜਾਵਾਂ।
ਯਾ ਮੇਰੀ ਸਰਕਾਰ, ਮੇਰੇ ਸੋਹਣਿਆ ਵੇ ਮਾਹੀਆ, ਵੇ ਸੋਹਣਿਆ, ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ, ਤੈਨੂੰ ਸਾਹਮਣੇ
ਬਣਾ ਕੇ ਤਸਵੀਰ ਬਣਾਵਾਂ।
ਦਿਲ ਕਰਦਾ ਮੇਰਾ
ਤੈਨੂੰ ਵੇਖੀ ਜਾਵਾਂ,
ਦਿਲ ਕਰਦਾ ਮੇਰਾ
ਤੈਨੂੰ ਵੇਖੀ ਜਾਵਾਂ।
ਛੱਡ ਬੇਦਰਦਾਂ ਦੀ ਨਗਰੀ ਨੂੰ,
ਬੇਦਰਦਾਂ ਦੀ ਨਗਰੀ ਨੂੰ,
ਕੋਈ ਵੱਖਰਾ ਸ਼ਹਿਰ ਵਸਾ ਲਈਏ।
ਆਉਂਦੇ ਆ ਚੰਨਾ ਕਵਾਲ ਪਾਰਟੀ, ਨਗਾਰ ਪਾਰਟੀ ਦੇ ਨਾਂ ਤੇ। ਇਸ ਤੋਂ ਬਾਅਦ ਨਕਲਾਂ ਸ਼ੁਰੂ ਹੈ ਜੀ। ਚੰਨੇ ਦੇ ਸਜਿੰਦੇ ਅੱਛੇ ਕਲਾਕਾਰ ਹੈ, ਤੁਹਾਡੇ ਵਾਸਤੇ ਵਧੀਆ ਵਧੀਆ ਬੰਦੇ ਲੈ ਕੇ ਆਇਆ। ਜੇ ਕੱਲ੍ਹ ਨੂੰ ਕਹਿਣ ਦਾ ਕੰਮ ਤੁਸੀਂ ਆਪੇ ਹੀ।
ਅੰਬੀਏ ਹੋਏ ਆ, ਸਾਰਿਆਂ ਨੇ ਇਬਾਦਤ ਕੀਤੀ ਇਕਾਂਤ ਦੇ ਵਿੱਚ ਜਾ ਕੇ। ਉਹ ਕਹਿੰਦੇ, ਛੱਡ ਬੇਦਰਦਾਂ ਦੀ ਨਗਰੀ ਨੂੰ, ਕੋਈ ਵੱਖਰਾ ਸ਼ਹਿਰ ਵਸਾ ਲਈਏ। ਇੱਕ ਮੈਂ ਹੋਵਾਂ ਇੱਕ ਤੂੰ ਹੋਵੇਂ, ਮੈਂ ਹੋਵਾਂ ਇੱਕ ਤੂੰ ਹੋਵੇਂ,
ਮੈਂ ਹੋਵਾਂ ਇੱਕ ਤੂੰ ਹੋਵੇਂ।
ਕੋਈ ਵੱਖਰੀ ਕੁੱਲੀ ਪਾ ਲਈਏ, ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ, ਤੈਨੂੰ ਸਾਹਮਣੇ ਬਿਠਾ ਕੇ। ਦਿਲ ਕਰਦਾ ਮੇਰਾ
ਤੈਨੂੰ ਵੇਖੀ
ਹਾਏ ਮਾਹੀਆ ਦਿਲ ਕਰਦਾ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ
ਦਰਬਾਰ ਕੀ ਜੈ।
ਬਹੁਤ ਅੱਛੇ ਹਾਰਮੋਨੀਅਮ ਮਾਸਟਰ ਹੈ, ਕਿਉਂਕਿ ਇਹਨਾਂ ਨੂੰ ਦਾਤਾ ਨੇ ਕਲਾ ਬਖਸ਼ੀ ਹੋਈ ਹੈ। ਸਾਰੇ ਇਨਸਾਨਾਂ 'ਚ ਕਲਾ ਹੀ ਬਖਸ਼ੀ ਹੋਈ ਹੈ। ਸਾਡੀਆਂ ਬੀਬੀਆਂ ਭੈਣਾਂ ਲੰਗਰ ਤਿਆਰ ਕਰਦੀਆਂ, ਦਾਲਾਂ ਸਬਜ਼ੀਆਂ ਬਣਾਉਣੀਆਂ, ਉਹਨਾਂ ਦੀ ਕਿੰਨੀ ਬੜੀ ਡਿਊਟੀ ਹੈ। ਜਿਹੜੀ ਆਹ ਡਿਊਟੀ ਹੈ, ਇਹ ਕਰਮ ਵਾਲਿਆਂ ਨੂੰ ਮਿਲਦੀ। ਹੋਰ ਇੱਕ ਕਲਾਮ।
ਸਾਡੇ ਡਾਂਸਰ ਕਲਾਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਤੇ ਆਓ ਜੀ। ਡਾਂਸਰ ਕਲਾਕਾਰ ਮੈਡਮ ਅਲੀਸ਼ਾ ਜੀ, ਸਪਨਾ। ਕਈ ਲੋਕ ਕਹਿ ਦਿੰਦੇ ਕਿ ਤੇਰਾ ਪੀਰ ਦੁਨੀਆ ਤੋਂ ਚਲਾ ਗਿਆ। ਓਏ ਹੋਏ, ਤੇਰਾ ਪੀਰ ਇਸ ਦੁਨੀਆ ਤੋਂ ਚਲਾ ਗਿਆ। ਪਰ ਗੁਰੂ ਪਿਆਰਿਓ, ਪੀਰ ਦੀ ਜ਼ਾਤ ਕਦੇ ਮਰਿਆ ਨਹੀਂ ਕਰਦੀ, ਸਿਰਫ ਦੁਨੀਆ ਤੋਂ ਪਰਦਾ ਕਰ ਲੈਂਦੀ ਹੈ।
ਸਦਾ ਹੀ ਹਯਾਤ ਹੈ।
ਦਸੇ ਪਾਤਸ਼ਾਹੀਆਂ ਆਈਆਂ, ਦੁਨੀਆ ਤੋਂ ਪਰਦਾ ਕਰ ਗਈਆਂ। ਧੰਨ ਧੰਨ ਰਵਿਦਾਸ ਮਹਾਰਾਜ ਜੀ ਆਏ, ਦੁਨੀਆ ਤੋਂ ਪਰਦਾ ਕਰ ਗਏ। ਸਰਕਾਰ ਬਾਬਾ ਸ਼ਾਹੂ ਸ਼ਾਹ ਜੀ ਆਏ, ਦੁਨੀਆ ਤੋਂ ਪਰਦਾ ਕਰ ਗਏ। ਪੀਰ ਦੀ ਜ਼ਾਤ ਕਦੇ ਮਰਿਆ ਨਹੀਂ ਕਰਦੀ, ਸਿਰਫ ਦੁਨੀਆ ਤੋਂ ਪਰਦਾ ਕਰ ਦਿੰਦੀ ਹੈ।
ਸਦਾ ਹੀ ਹਯਾਤ ਹੈ ਜੀ ਪੀਰ ਰਵਿਦਾਸ ਮਹਾਰਾਜ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਪੀਰ ਸ਼ਾਹੂ ਸ਼ਾਹ ਜੀ, ਕਿੰਨੇ ਗੁਰੂ ਪੀਰ ਆਏ ਹੈ, ਉਹਨਾਂ ਦੇ ਸਦਾ ਹੀ ਨਾਂ ਹਯਾਤ। ਇੱਕ ਪੀਰ ਸ਼ਾਇਰ ਨੇ, ਜਿਹੜੀ ਰੁੜ੍ਹਦੀ ਜਾਂਦੀ ਰੂਹ ਨੂੰ ਫੜ ਲੈਂਦੇ। ਜੇ ਪੀਰ ਪਕੜ ਕਿਨਾਰੇ ਰੱਬ ਦੀ ਕੀਤੀ ਹੋਵੇ ਪੀਰ, ਜੈਕਾਰਾ ਸ਼ਾਹੂ ਸ਼ਾਹ ਪੀਰ ਜੀ ਦਾ। ਹੋਰ ਕਲਾਮ ਸਭ।
ਦਰਿਆ ਦਾ ਪਾਣੀ ਏ, ਓ ਸੱਜਣਾ ਤੋਂ ਵਾਰ ਦਿਆਂ, ਜਿੰਦ ਉਂਝ ਵੀ ਤਾਂ ਜਾਣੀ ਏ।
ਦਰਿਆ ਦਾ ਪਾਣੀ ਏ, ਸੱਜਣਾ ਮੈਂ ਉਂਝ ਵਾਰ ਦਿਆਂ ਜਿਵੇਂ ਦਰਿਆ ਦਾ ਪਾਣੀ।
ਹੋ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਮੇਰਾ
ਪੀਰ ਸੋਹਣਾ, ਜੀਵੇ ਜੀਵੇ।
ਜੀਵੇ
ਮੇਰਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਮੇਰਾ ਪੀਰ ਸੋਹਣਾ, ਹੋ ਜੀਵੇ ਮੇਰਾ ਪੀਰ ਸੋਹਣਾ, ਅਸਮਾਨੀ ਤਾਰਾ ਏ।
ਜੀਵੇ ਮੇਰਾ ਪੀਰ ਸੋਹਣਾ, ਅਸਮਾਨੀ ਤਾਰਾ ਏ।
ਦੁਨੀਆ ਤੇ ਲੱਖ ਵਸਦੀ
ਹੋਏ, ਓ ਦੁਨੀਆ ਤੇ ਲੱਖ ਵਸਦੀ,
ਸਾਨੂੰ ਤੇਰਾ ਹੀ ਸਹਾਰਾ ਏ। ਹੋ
ਦੁਨੀਆ ਤੇ ਲੱਖ ਵਸਦੀ, ਸਾਨੂੰ ਤੇਰਾ ਹੀ ਸਹਾਰਾ ਏ।
ਹੋ ਦੁਨੀਆ ਤੇ ਲੱਖ।